ਦੀ ਤੁਸੀਂ ਖਬਰ ਸੁਣੀ ਹੋਵੇਗੀ ਭਾਈ ਅਮਰਤਪਾਲ ਸਿੰਘ ਖਾਲਸਾ ਜੋ ਸਾਡੀ ਕੌਮ ਦਾ ਜੋਧਾ ਏ ਉਹਦੇ ਉੱਪਰ 1 ਸਾਲ ਦੀ ਐਨਐਸਏ ਹੋਰ ਵਧਾ ਦਿੱਤੀ ਹੈ ਜਦੋਂ ਆਪਾਂ ਸਪੀਸ ਹੁੰਦੇ ਆਣਾ ਤੇ ਬੜਾ ਉਹਨਾਂ ਨੇ ਹੌਕੇ ਦੇ ਵਿੱਚ ਉਦੋਂ ਕੌਮ ਨੂੰ ਕਿਹਾ ਸੀ ਉਹ ਕਹਿੰਦੇ ਵੀ ਜਿਸ ਵੀ ਨੌਜਵਾਨ ਦੇ ਵਿੱਚ ਸੰਤ ਜਰਨੈਲ ਸਿੰਘ ਨજર ਆਵੇਗਾ ਨਾ ਉਹ ਸੰਤ ਜਰਨੈਲ ਸਿੰਘ ਦਾ ਪੁੱਤ ਹੋਵੇ ਭਤੀਜਾ ਹੋਵੇ ਪਿਓ ਹੋਵੇ ਜਾਂ ਉਹਦਾ ਕੋਈ ਸੇਖ ਹੋਵੇ ਜਿਹੜੀ ਇੰਡੀਆ ਦਾ ਸਟੇਟ ਹੈ ਉਹਨੂੰ ਕਦੇ ਨਹੀਂ ਛੱਡੇਗੀ ਸੋ ਆਜੂ ਕੁਝ ਵਾਪਰ ਰਿਆ ਆਜੂ ਸਾਡੇ ਉੱਪਰ ਵੀ ਵਾਪਰ ਰਿਆ ਭਾਈ ਅਮਰਤਪਾਲ ਸਿੰਘ ਦੇ ਉੱਪਰ 3 ਸਾਲ ਦੀ ਐਨਐਸਏ ਲਾ ਦੇ ਐਨਐਸਏ ਦਾ ਕਾਨੂੰਨ ਹੁੰਦਾ ਸਾਲ ਵਾਸਤੇ ਤੇ ਸੰਤ ਸਿੰਘ ਮਸਕੀਨ ਕਹਿੰਦੇ ਹੁੰਦੇ ਸੀ ਉਹਨਾਂ ਸਮਿਆਂ ਦੇ ਵਿੱਚ ਜਦੋਂ 84 ਵਾਪਰੀ 92 93 ਤੱਕ ਸੰਘਰਸ਼ ਚੱਲਿਆ ਤੇ ਸੰਤ ਸਿੰਘ ਮਸਕੀਨ ਜੀ ਹੁਣੀ ਕਹਿੰਦੇ ਹੁੰਦੇ ਸੀ ਵੀ NSA ਭਾਰਤ ਦੇ ਲੋਕਾਂ ਵਾਸਤੇ ਤੇ 1 ਸਾਲ ਦੀ ਪੰਜਾਬ ਦੇ ਲੋਕਾਂ ਵਾਸਤੇ 2 ਸਾਲ ਦੀ ਤੇ ਆ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਜਿਹੜੀ NSA ਪੰਜਾਬ ਦੇ ਲੋਕਾਂ ਵਾਸਤੇ 3 ਸਾਲ ਦੀ ਹੋ ਗਈ ਮਤਲਬ ਉਹਨਾਂ ਤੇ NSA ਜਿਹੜੇ ਪੰਜਾਬ ਦੇ ਪੁੱਤਾਂ ਦਾ ਨਸ਼ਾ ਛਡਾਉਣਾ ਤੇ ਜਿਹੜੇ ਨਸ਼ੇ ਤੇ ਲਾਉਣ ਉਹ ਸੰਸਾਰ ਦੇ ਵਿੱਚ ਖੁੱਲੇ ਆਮ ਘੁੰਮਦੇ ਐ ਇਹ ਕੋਈ ਇਨਸਾਫ ਨਹੀਂ ਐ ਆਧੇਤੇ ਬਾਬਰ ਦੇ ਵਾਰਸਾਂ ਨੂੰ ਲੱਗ ਰਿਹਾ ਵੀ ਅਸੀਂ ਐਨਐਸਏ ਵਧਾ ਕੇ ਛਾਂ ਇਹਨਾਂ ਨੂੰ ਦਬਾ ਲਵਾਂਗੇ ਤਮਕਾ ਲਵਾਂਗੇ ਡਰਾ ਲਵਾਂਗੇ। ਇਹੀ ਭੁਲੇਖਾ ਬਾਬਰ ਲੈ ਕੇ ਆਇਆ ਸੀ। ਇਹੀ ਭੁਲੇਖਾ ਔਰੰਗਜ਼ੇਬ ਲੈ ਕੇ ਆਇਆ ਸੀ। ਇਹੀ ਭੁਲੇਖਾ ਇੰਦਰਾ ਗਾਂਧੀ ਲੈ ਕੇ ਆਈ ਸੀ ਤੇ ਆਜ ਅੜਿਆਂ ਦਾ ਭੁਲੇਖਾ ਵੀ ਇਹੀ ਹੈ। ਸੋ ਗੁਰੂ ਨਾਨਕ ਪਾਤਸ਼ਾਹ ਜੀ ਬਾਬਰ ਨੂੰ ਜਾਬਰ ਕਹਿੰਦੇ ਰਹਿ ਅੱਜ ਦੇ ਵੀ ਜਿਹੜੇ ਲੋਕ ਹਨ ਇਹ ਬਾਬਰ ਤੋਂ ਕਿਤੇ ਵੱਧ ਜ਼ੁਲਮ ਕਰਨ ਵਾਲੇ ਆ। ਇਹ ਕੋਈ ਘਟ ਨਹੀਂ ਹੈ ਬਾਬਰ ਤੋਂ ਬਾਬਰ ਦੀ ਰੂਹ ਔਰੰਗੇ ਦੀ ਰੂਹ ਅੱਜ ਵੀ ਮੌਜੂਦ ਹੈ ਤੇ ਉਹ ਆਪਣੇ ਜ਼ੁਲਮ ਕਰ ਰਹੀ ਹੈ ਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਿਧਾਂਤ ਇਹ ਸੀ ਬਾਬਰ ਨੂੰ ਜ਼ਾਬਰ ਕਹਿਣਾ ਤੇ ਬਾਬਰ ਨੂੰ ਜ਼ਾਬਰ ਕਹਿਣ ਵਾਲੇ ਅੱਜ ਵੀ ਸਿੱਖ ਮੌਜੂਦ ਹੈ ਜਿਹੜਾ ਸਿੰਘ ਹੈ ਜ਼ੁਲਮ ਦੇ ਅੱਗੇ ਖੜ ਜਾਂਦਾ ਹੈ ਜ਼ੁਲਮ ਉਹਦੇ ਕੋਲੋਂ ਵੇਖਿਆ ਨਹੀਂ ਜਾਂਦਾ ਜ਼ੁਲਮ ਦੇ ਅੱਗੇ ਝੁਕਿਆ ਨਹੀਂ ਜਾਂਦਾ ਜਿਹੜਾ ਗੁਰੂ ਦਾ ਅਸਲ ਸਿੰਘ ਹੈ ਨਾ ਉਹ ਕਦੀ ਵੀ ਜ਼ੁਲਮ ਵੇਖ ਕੇ ਝੁਕਦਾ ਨਹੀਂ ਹੈ ਡਰਦਾ ਨਹੀਂ ਹੈ ਸੋ ਉਦੋਂ ਦੇ ਹਾਲਾਤ ਵੀ ਇਹ ਦੱਸੇ ਵੀ ਜਦੋਂ ਬਾਬਰ ਚੜ੍ਹ ਕੇ ਆਇਆ ਬੜਾ ਤੈਸ਼ ਨੈਸ਼ ਕੀਤਾ ਉਹਨੇ ਜਿਹੜੇ ਮੰਦਰ ਸੀ ਉਹ ਢਾਅ ਦਿੱਤੇ ਤੇ ਮਸਜਿਦਾਂ ਉਸਾਰ ਦਿੱਤੀਆਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਸ਼ਬਦ ਬਾਣੀ ਦੇ ਵਿੱਚ ਵੀ ਉਚਾਰਨ ਕੀਤਾ ਹੈ ਸੋਰਠਾ ਕਾਲਯੁਗ ਛੋੜਿਓ ਨਾਹੀ ਕਿਸ ਹੂ ਦੇਵਤ ਮਦ ਗਲ ਕਹਿੰਦੇ ਕਾਲਯੁਗ ਦਾ ਇੰਨਾ ਜ਼ੋਰ ਪਿਆ ਨਾ ਕਿਸੇ ਵੀ ਪੀਰ ਦਾ ਕਿਸੇ ਵੀ ਪੰਡਤ ਦਾ ਮੰਤਰ ਨਹੀਂ ਚੱਲਿਆ ਭ੍ਰਿਸ਼ਟ ਕੀਏ ਸਭ ਥਾਏ ਜੇ ਹਿੰਦੂਆਂ ਕੇ ਪੂਜ ਥੇ ਜਿੱਥੇ ਹਿੰਦੂ ਜਾ ਕੇ ਪੂਜਾ ਕਰਦੇ ਸੀ ਮੰਦਰਾਂ ਦੇ ਵਿੱਚ ਸਾਰੇ ਉਹ ਮੰਦਰ ਭ੍ਰਿਸ਼ਟ ਕਰ ਦਿੱਤੇ ਲੋਹਰਾ ਤੇ ਬਾਬੇ